ਹੈਗਾ ਅੰਸ਼ੁਮਾਨਾ ਕਾਨੂ। ਇਹ ਵੈਸਟ ਅਫਰੀਕਾ ਤੋਂ ਇੰਡੀਆ ਬੰਬੇ ਆਇਆ ਆਪਣੇ ਇਲਾਜ ਵਾਸਤੇ। 13 ਅਗਸਤ ਨੂੰ ਇਹਦਾ ਐਕਸੀਡੈਂਟ ਹੁੰਦਾ, ਇਹਦੀ ਲੱਤ ਤਿੰਨ ਥਾਵਾਂ ਤੋਂ ਫ੍ਰੈਕਚਰ ਹੋ ਜਾਂਦੀ ਹੈ, ਟੁੱਟ ਜਾਂਦੀ ਹੈ। ਤਾਂ ਇਹ ਉੱਥੇ ਇਲਾਜ ਕਰਾਉਂਦਾ।
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਏ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਖਾਲਸੇ ਰਾਜ ਦੀ ਸ਼ੁਰੂਆਤ ਇੰਜ ਹੀ ਹੋਏਗੀ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਹੁਣ ਸਿੱਖ ਜਿਸ ਤਰ੍ਹਾਂ ਲੋਕਾਂ ਦੀ ਸੇਵਾ ਕਰ ਰਹੇ ਨੇ ਤੇ ਖਾਲਸੇ ਰਾਜ ਦੀ ਸ਼ੁਰੂਆਤ ਹੋ ਗਈ ਹੈ, ਕਿਉਂਕਿ ਮੁਖ਼ਤਲਿਫ਼ ਮੁਲਕਾਂ ਦੇ ਜਿਹੜੇ ਲੋਕ ਨੇ, ਪਾਰਲੀਮੈਂਟਾਂ ਤੱਕ ਸਿੱਖਾਂ ਦੀਆਂ ਗੱਲਾਂ ਹੋ ਰਹੀਆਂ ਨੇ, ਸਿੱਖ ਰੈਜੀਮੈਂਟ ਦੀਆਂ ਗੱਲਾਂ ਹੋ ਰਹੀਆਂ ਨੇ, ਸਿੱਖ ਰਿਲੀਜਨ ਦੀਆਂ ਗੱਲਾਂ ਹੋ ਰਹੀਆਂ ਨੇ। ਤੇ ਹੋਣ ਵੀ ਕਿਉਂ ਨਾ, ਕਿਉਂਕਿ ਸਿੱਖ ਕੰਮ ਹੀ ਇਸ ਤਰ੍ਹਾਂ ਦੇ ਕਰ ਰਹੇ ਨੇ। ਚੜ੍ਹਦੇ ਪੰਜਾਬ ਦੇ ਅੰਦਰ ਬੈਠ ਕੇ ਸਿੱਖ ਵੈਸਟ ਅਫਰੀਕਾ ਦੇ ਜਿਹੜੇ ਲੋਕ ਨੇ, ਉਹਨਾਂ ਦੀ ਵੀ ਮਦਦ ਕਰ ਰਹੇ ਨੇ। ਚੜ੍ਹਦੇ ਪੰਜਾਬ ਦੇ ਅੰਦਰ ਬਹਿ ਕੇ ਅਸੀਂ ਦੇਖ ਰਹੇ ਹਾਂ ਕਿ ਸਿੱਖ ਸਰਦਾਰ ਮਦਦ ਕਰ ਰਹੇ ਨੇ ਹਰ ਉਸ ਇਨਸਾਨ ਦੀ ਜਿਹੜੇ ਸਿੱਖਾਂ ਦੇ ਕੋਲ ਨੇ ਜਾਂ ਸਿੱਖ ਦੇਖ ਰਹੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਦੀ ਮਦਦ ਕਰ ਰਹੇ ਨੇ। ਲੇਕਿਨ Punjab De ਅੰਦਰ ਬੈਠ ਕੇ ਦੂਸਰੇ ਮੁਲਕ ਦੇ ਲੋਕਾਂ ਦੀ ਮਦਦ ਕਰਨਾ ਬਹੁਤ ਹੀ ਕਮਾਲ ਹੈ। ਬਹੁਤ ਹੀ ਕਮਾਲ ਦੀ ਵੀਡੀਓ ਹੋਣ ਵਾਲੀ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਇਹ ਸਾਊਥ ਅਫਰੀਕਾ ਦਾ ਰਹਿਣ ਵਾਲਾ ਵੀਰ ਆ, ਵੈਸਟ ਅਫਰੀਕਾ ਦਾ, ਸੌਰੀ, ਵੈਸਟ ਅਫਰੀਕਾ ਦਾ ਰਹਿਣ ਵਾਲਾ ਇਹ ਵੀਰ ਆ। ਇਹਦਾ ਨਾਮ ਹੈਗਾ ਅੰਸ਼ੁਮਾਨਾ ਕਾਨੂ। ਇਹ ਵੈਸਟ ਅਫਰੀਕਾ ਤੋਂ ਇੰਡੀਆ ਬੰਬੇ ਆਇਆ ਆਪਣੇ ਇਲਾਜ ਵਾਸਤੇ। 13 ਅਗਸਤ ਨੂੰ ਇਹਦਾ ਐਕਸੀਡੈਂਟ ਹੁੰਦਾ, ਇਹਦੀ ਲੱਤ ਤਿੰਨ ਥਾਵਾਂ ਤੋਂ ਫ੍ਰੈਕਚਰ ਹੋ ਜਾਂਦੀ ਹੈ, ਟੁੱਟ ਜਾਂਦੀ ਹੈ। ਤਾਂ ਇਹ ਉੱਥੇ ਇਲਾਜ ਕਰਾਉਂਦਾ। ਉੱਥੇ ਇਹਦਾ ਸੀਗਾ ਫ੍ਰੀ ਟਾਊਨ Hospital ਦੇ ਵਿੱਚ, ਵੈਸਟ ਅਫਰੀਕਾ ਦੇ ਵਿੱਚ ਟ੍ਰੀਟਮੈਂਟ ਕਰਾਉਂਦਾ। ਉੱਥੇ ਦਾ ਟ੍ਰੀਟਮੈਂਟ ਹੁੰਦਾ ਨਹੀਂ ਪ੍ਰੋਪਰ, ਤਾਂ ਇਹ ਇੰਡੀਆ ਗੂਗਲ ਦੇ ਰਾਹੀਂ ਸਰਚ ਕਰਦਾ Hospital, ਤਾਂ ਗੂਗਲ ਦੇ ਰਾਹੀਂ ਸਰਚ ਕਰਕੇ Hospital ਦੇ ਸਟਾਫ ਨਾਲ ਗੱਲ ਕਰਦਾ। Hospital ਦੇ ਸਟਾਫ ਦੇ ਨਾਲ ਇਹਦੀ ਗੱਲ ਹੁੰਦੀ ਆ ਵੌਕਹਾਰਟਡ Hospital Bombay. ਉੱਥੇ ਵੀਰ ਦੀ ਗੱਲ ਹੁੰਦੀ ਆ ਫੋਨ ਤੇ, ਤਾਂ ਇਹ ਇੰਡੀਆ ਪਹੁੰਚ ਜਾਂਦਾ, ਉੱਥੇ ਬੰਬੇ ਪਹੁੰਚ ਜਾਂਦਾ, ਵੌਕਹਾਰਟਡ Hospital ਦੇ ਵਿੱਚ ਪਹੁੰਚ ਜਾਂਦਾ। ਉੱਥੇ ਆ ਕੇ ਇਹ ਐਡਮਿਟ ਹੁੰਦਾ, ਇਹਦਾ ਟ੍ਰੀਟਮੈਂਟ ਸ਼ੁਰੂ ਹੁੰਦਾ। ਕਰੀਬ 2 ਹਫ਼ਤੇ ਉਹ ਇਹਨੂੰ Hospital ਦੇ ਵਿੱਚ ਦਾਖਲ ਰੱਖਦੇ ਆ। ਇਹਦਾ ਇੱਕ ਭਰਾ ਵਾ ਯੂਕੇ ਦੇ ਵਿੱਚ ਰਹਿੰਦਾ, ਇੰਗਲੈਂਡ ਦੇ ਵਿੱਚ ਰਹਿੰਦਾ। ਉਹ ਭਰਾ ਤੋਂ ਇਹ ਮਦਦ ਮੰਗਾਉਂਦਾ। 25 ਲੱਖ ਰੁਪਈਆ ਇਹਦਾ ਭਰਾ ਇਹਨੂੰ ਮਨੀ ਦਿੰਦਾ, ਭੇਜ ਦਿੰਦਾ। ਤਾਂ ਉਹ 25 ਲੱਖ ਰੁਪਏ ਦੇ ਵਿੱਚੋਂ Hospital ਵਾਲਿਆਂ ਨੇ ਕਿੰਨੇ ਬਿੱਲ ਬਣਾਤੇ, ਅੱਜ ਇਹਦੇ ਕੋਲੇ ਸਿਰਫ 25,000 ਰੁਪਈਆ ਬਚਿਆ। ਜਦੋਂ ਇਹਨੂੰ ਪੰਜਾਬ ਬੰਬੇ ਤੋਂ ਜਾ ਕੇ ਭੈਣ ਹੁਣੀ ਲੈ ਕੇ ਆਏ ਨੇ, ਸੰਗੀਤਾ ਭੈਣ ਤੇ ਉਹਦੇ ਹਸਬੈਂਡ ਦਵਿੰਦਰ ਸਿੰਘ, ਤੇ ਨਾਲ ਸਾਡੀ ਭੈਣ ਆ ਨਵਕਿਰਨ ਕੌਰ, ਸਾਡੀ ਟੀਮ ਦੀ ਮੈਂਬਰ ਆ, ਉਹਦੇ ਐਫਰਟ ਦੇ ਸਦਕਾ ਇਹ ਅੱਜ ਉਪਰਾਲਾ ਹੋ ਸਕਿਆ, ਜਿਹੜਾ ਇਹ ਅੰਸ਼ੁਮਨ ਕਾਨੂ ਅੱਜ ਸੁਪਨਿਆਂ ਦੇ ਘਰ ਵਿੱਚ ਬੈਠਾ ਨਜ਼ਰ ਆ ਰਿਹਾ ਤੁਹਾਨੂੰ।
ਇਹ ਵੀਰ ਨੂੰ ਲੈ ਕੇ ਆਉਣ ਵਾਲੀ ਜਿਹੜੀ ਸੰਗੀਤਾ ਭੈਣ ਆ ਤੇ ਦਵਿੰਦਰ ਸਿੰਘ ਨੇ, ਉਹਨਾਂ ਦਾ ਬੇਟਾ ਅੰਸ਼ੂਮਾਨਾ ਦੇ ਬ੍ਰਦਰ ਆ ਜਿਹੜੇ ਯੂਕੇ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਨਾਲ ਜੌਬ ਕਰਦਾ ਇਹਨਾਂ ਦਾ ਬੇਟਾ ਸੰਗੀਤਾ ਭੈਣ ਦਾ। ਔਰ ਸੰਗੀਤਾ ਭੈਣ ਦੀ ਜਿਹੜੀ ਨਣਦ ਆ, ਉਹ ਅੰਸ਼ੁਮਨ ਦੀ ਜਿਹੜੀ ਭਾਬੀ ਆ, ਉਹਦੀ ਅੱਛੀ ਦੋਸਤ ਆ। ਦੇਖੋ ਕਿੱਦਾਂ ਸਬੱਬ ਬਣੇ, ਕਿੱਦਾਂ ਲਿੰਕ ਬਣੇ। ਤੇ ਅੰਸ਼ੁਮਨਾ ਦੇ ਭਰਾ ਨੇ ਉੱਥੋਂ 25 ਲੱਖ ਰੁਪਈਆ ਭੇਜਿਆ, ਉੱਥੇ ਇਲਾਜ ਨਹੀਂ ਹੋਇਆ, ਪੈਸੇ ਵੀ ਖਤਮ ਹੋ ਗਏ। ਉਹਨੂੰ ਫਿਕਰ ਸੀ ਮੇਰਾ ਭਰਾ ਇੰਡੀਆ ਦੇ ਵਿੱਚ ਫਸਿਆ ਬੈਠਾ ਇਲਾਜ ਵਾਸਤੇ। ਉਹਨੇ ਆਪਣੇ ਰਿਸ਼ਤੇਦਾਰ ਰਾਹੀਂ ਗੱਲ ਕੀਤੀ, ਫਿਰ ਉਹਨੇ ਆਪਣੇ EMPLOYEES ਨਾਲ ਗੱਲ ਕੀਤੀ, ਫਿਰ ਜਿਹੜੇ ਉਹਨਾਂ ਦੇ EMPLOYEES ਸੀਗੇ ਤੇ ਸੰਗੀਤਾ ਭੈਣ ਦਾ ਬੇਟਾ, ਤੇ ਫਿਰ ਉਹ ਆਪਣੀ ਮੰਮੀ ਪਾਪਾ ਨਾਲ ਗੱਲ ਕਰਦਾ। ਤੇ ਇਹ ਭੈਣ ਸੰਗੀਤਾ ਤੇ ਦਵਿੰਦਰ ਵੀਰਾ ਸਾਡੀ ਨਵਕਰਨ ਭੈਣ ਆ ਜਿਹੜੀ, ਉਹਦੇ ਰਾਹੀਂ ਸਾਡੇ ਨਾਲ ਸੰਪਰਕ ਕਰਦੇ ਆ। ਅਸੀਂ ਫਿਰ ਹਾਮੀ ਭਰਦੇ ਆ ਵੀ ਬੰਬੇ ਤੋਂ ਸਾਤੋਂ ਤਾਂ ਲਿਆ ਨਹੀਂ ਹੋਣਾ, ਵੀ ਜੇ ਤੁਸੀਂ ਲੈ ਆਵੋ ਜਾ ਕੇ ਤਾਂ ਅਸੀਂ ਕੋਈ ਗੱਲ ਨਹੀਂ, ਜੋ ਮਦਦ ਹੋ ਸਕੂਗੀ ਅਸੀਂ ਕਰਾਂਗੇ। ਤਾਂ ਫਿਰ ਸੰਗੀਤਾ ਭੈਣ ਤੇ ਦਵਿੰਦਰ ਵੀਰਾ ਜਾਂਦੇ ਆ ਚੰਡੀਗੜ੍ਹ ਤੋਂ ਬੰਬੇ। ਉਹ ਚੰਡੀਗੜ੍ਹ ਰਹਿੰਦੇ ਆ ਸੰਗੀਤਾ ਭੈਣ ਤੇ ਦਵਿੰਦਰ ਜੀ। ਤਾਂ ਉਹ ਜਾ ਕੇ ਚੰਡੀਗੜ੍ਹੋਂ ਬਾਏ ਏਅਰ ਅੰਸ਼ੁਮਨ ਨੂੰ ਹਸਪੀਟਲ ਤੋਂ ਛੁੱਟੀ ਕਰਵਾ ਕੇ ਇੱਥੇ ਲੈ ਕੇ ਆਉਂਦੇ ਹੁੰਦੇ ਆ। ਹਸਪੀਟਲ 'ਚੋਂ ਛੁੱਟੀ ਨਹੀਂ ਕਰਾਉਂਦੇ ਸਰ ਜੀ, ਉਹ ਹੁਣ ਗੈਸਟ ਹਾਊਸ ਦੇ ਵਿੱਚ ਪਏ ਹੁੰਦੇ ਆ ਅੰਸ਼ੁਮਨ ਜੀ। 2 ਹਫ਼ਤੇ ਉਹਨਾਂ ਨੇ ਹਸਪੀਟਲ ਦੇ ਵਿੱਚ ਰੱਖਿਆ, ਜਿਹੜਾ ਵਾਕ ਹਾਰਟਡ ਹਸਪੀਟਲ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਇਹਨੂੰ ਗੈਸਟ ਹਾਊਸ 'ਚ ਸ਼ਿਫਟ ਕਰਤਾ। ਗੈਸਟ ਹਾਊਸ ਵਾਲਾ ਬੰਦਾ ਜਿਹੜਾ ਸੀਗਾ, ਉਹ ਇਹਨਾਂ ਤੋਂ ਹਰ ਰੋਜ਼ ਦਾ 3600 ਰੁਪਈਆ ਕਿਰਾਇਆ ਲੈਂਦਾ ਸੀ। ਤੇ ਇੱਕ ਹਸਪੀਟਲ ਦੀ, ਵਾਕ ਹਾਰਟਡ ਹਸਪੀਟਲ ਦੀ ਨਰਸ ਸਟਾਫ ਸੀ ਜਿਹੜੀ ਭੈਣ, ਉਹ ਪੱਟੀ ਕਰਨ ਆਉਂਦੇ ਸੀ ਉੱਥੇ, ਇਹਦੇ ਡਰੈਸਿੰਗ ਕਰਨ ਆਉਂਦੇ ਸੀਗੇ। ਤੇ 7000 ਰੁਪਈਆ ਉਹ ਰੋਜ਼ ਇਹ ਤੋਂ ਪੱਟੀ ਦਾ ਲੈਂਦੇ ਸੀ, ਡਰੈਸਿੰਗ ਦਾ ਲੈਂਦੇ ਸੀ। ਹਰ ਰੋਜ਼ ਦਾ 7000 ਰੁਪਇਆ ਪੱਟੀ ਦਾ ਖਰਚਾ ਲਿਆ ਜਾਂਦਾ ਸੀ ਇਹਨਾਂ ਤੋਂ। ਤੇ ਉਹ ਪੱਟੀ ਦਾ ਖਰਚਾ ਸੀ ਜਿਹੜਾ 7000 ਰੁਪਇਆ ਸੀ ਤੇ 3600 ਰੁਪਇਆ ਦਾ ਰਹਿਣ ਦਾ ਕਿਰਾਇਆ ਸੀ ਉੱਥੇ, ਖਾਣ ਪੀਣ ਦਾ ਮਿਲਾ ਕੇ ਲਗਭਗ 15,000 ਰੁਪਇਆ ਹਰ ਰੋਜ਼ ਦਾ ਇਹਨਾਂ ਦਾ ਲੱਗ ਰਿਹਾ ਸੀ ਉੱਥੇ। ਤੇ ਇਹ ਬੰਦਾ ਉੱਥੇ 25 ਲੱਖ ਰੁਪਏ ਚ ਲੁੱਟਿਆ ਗਿਆ। ਪੰਜਾਬ ਆਇਆ, ਇੰਡੀਆ ਆਇਆ ਸੀ, ਸੌਰੀ, ਹਿੰਦੁਸਤਾਨ ਚ ਆਇਆ ਸੀ ਇਹ। ਭਾਰਤ ਮਾਤਾ ਦੀ ਉਹ ਲਾਡਲਿਆਂ ਨੇ ਕੈਸਾ ਇਹਦੇ ਨਾਲ ਖੇਡ ਖੇਡਿਆ। ਕਿੱਡੀ ਸ਼ਰਮ ਦੀ ਗੱਲ ਆ ਵੀ ਅਸੀਂ ਭਾਰਤੀ ਲੋਕ ਅੱਜ ਵਿਦੇਸ਼ੀਆਂ ਨਾਲ ਜਿਹਦੀ ਮਦਦ ਕਰਨੀ ਚਾਹੀਦੀ ਸੀ, ਜਿਹੜਾ ਲੋੜਵੰਦ ਸੀਗਾ ਵਿਚਾਰਾ, ਇਲਾਜ ਲਈ ਇੱਥੇ ਪਹੁੰਚਿਆ ਸੀਗਾ ਬੜੇ ਵਿਸ਼ਵਾਸ ਦੇ ਨਾਲ, ਗੂਗਲ ਦੇ ਰਾਹੀਂ ਚੈੱਕ ਕਰਕੇ, ਡਾਕਟਰਾਂ ਨਾਲ, ਸਟਾਫ ਨਾਲ ਗੱਲ ਕਰਕੇ ਵੈਸਟ ਅਫਰੀਕਾ ਤੋਂ ਇੰਡੀਆ ਪਹੁੰਚਦਾ, ਬੰਬੇ ਵਰਗੇ ਸ਼ਹਿਰ 'ਚ ਪਹੁੰਚਦਾ ਤੇ ਉੱਥੇ ਇਹਦੀ ਲੱਤ ਹਜੇ ਉਵੇਂ ਹੀ ਪਈ ਹੈ, ਤਿੰਨ ਥਾਵਾਂ ਤੇ ਟੁੱਟੀ ਹੋਈ ਆ ਹੁਣ ਵੀ। ਆ ਗਲੀ ਪਈ ਹੈ ਲੱਤ ਆ, ਪਾਈਪ ਲੱਗੀ ਹੋਈ ਆ, ਪਾਈਪ ਦੇ ਰਾਹੀਂ ਇਹਦੇ ਵਿੱਚੋਂ ਗੰਦਗੀ ਨਿਕਲ ਰਹੀ ਹੈ। ਸੱਕ ਕਰਨ ਲਈ ਮਸ਼ੀਨ ਲਾਈ ਸੀ, ਉਹ ਵੀ ਉਹਨਾਂ ਨੇ ਲਾਹ ਲਈ ਉੱਥੇ ਹੀ।
ਤੇ ਆਹ ਤੁਸੀਂ ਦੇਖੋ, ਆਹ ਸਾਰਾ ਗਲਿਆ ਹੋਇਆ, ਉੱਤੇ ਲਿਫਾਫਾ ਚਾੜ੍ਹਿਆ ਹੋਇਆ। ਤੇ ਆਹ ਹੁਣ ਅਸੀਂ ਡਰੈਸਿੰਗ ਖੋਲ੍ਹੀ ਇਹਨਾਂ ਦੀ, ਪੱਟੀ ਖੋਲ੍ਹੀ ਆ, ਤੇ ਇਹਦੇ ਵਿੱਚੋਂ ਆਹ ਹਾਲਾਤ ਬਣੇ ਹੋਏ ਨਿਕਲੇ ਆ ਵਿੱਚੋਂ। ਲੱਤ ਇਹਦੀ ਹਜੇ ਪਤਾ ਨਹੀਂ ਬਚੂਗੀ ਕਿ ਨਹੀਂ। ਹੁਣ ਉਹ ਕੀ ਕਹਿੰਦੇ ਸੀਗੇ, ਹੁਣ 7 ਲੱਖ ਰੁਪਇਆ ਮੰਗਦੇ ਸੀ ਇਹਨਾਂ ਤੋਂ। 7 ਲੱਖ ਰੁਪਇਆ ਉਹ ਕਹਿੰਦੇ ਹੋਰ ਲੱਗੂਗਾ ਵੀ ਇਹਦੀ ਸਰਜਰੀ ਕਰਨੀ ਪਊਗੀ ਹੁਣ ਲੱਤ ਦੀ। ਤਾਂ 7 ਲੱਖ ਰੁਪਇਆ ਤਾਂ ਉਹਦੇ ਕੋਲ ਹੈ ਹੀ ਨਹੀਂ ਸੀ। ਉਹਦੇ ਕੋਲ ਤਾਂ ਜਿਹੜਾ 25 ਲੱਖ ਰੁਪਇਆ ਸੀ, ਉਹ ਵੀ ਖਤਮ ਹੋ ਗਿਆ ਸੀ। ਸਿਰਫ ਇੱਕ 25,000 ਰੁਪਇਆ ਇਹਨੇ ਕਿਤੇ ਲੁਕੋ ਕੇ ਅੰਦਰ ਕਿਤੇ ਰੱਖਿਆ ਹੋਇਆ ਸੀਗਾ, ਆਪਦੇ ਕੱਪੜਿਆਂ ਦੇ ਵਿੱਚ ਪਾ ਕੇ ਰੱਖਦਾ ਸੀ, ਜਿਵੇਂ ਅੰਡਰਵੀਅਰ 'ਚ ਜਾਂ ਕਿਤੇ, ਵੀ ਜੇ ਮੈਂ ਵਾਪਸ ਜਾਣਾ ਹੋਊ, ਮੇਰਾ ਕੋਈ ਹੱਲ ਨਹੀਂ ਹੋਊਗਾ, ਮੈਂ 25,000 ਦੀ ਟਿਕਟ ਕਰਾ ਕੇ ਵੈਸਟ ਅਫਰੀਕਾ ਦਾ ਚਲੇ ਜਾਊਂਗਾ ਵਾਪਸ। ਤੇ ਕੱਲ੍ਹ ਜਦੋਂ ਭੈਣ ਸੰਗੀਤਾ ਭੈਣ ਤੇ ਦਵਿੰਦਰ ਵੀਰਾ ਲੈ ਕੇ ਆਏ ਇਹਨਾਂ ਨੂੰ ਕੱਲ੍ਹ, ਉਦੋਂ ਇਹਨੇ 25,000 ਰੁਪਏ ਅੰਦਰੋਂ ਕੱਢ ਕੇ ਲੁਕੋਇਆ ਹੋਇਆ ਉਹਨਾਂ ਨੂੰ ਦਿੱਤਾ ਵੀ ਇਹ 25,000 ਰੁਪਇਆ ਮੈਂ ਰੈਂਟ ਵਾਸਤੇ ਰੱਖਿਆ ਸੀ ਵਾਪਸ ਜਾਣ ਲਈ, ਵੀ ਇਹ ਤੁਸੀਂ ਰੱਖ ਲਓ, ਹੁਣ ਤੁਸੀਂ ਮੈਨੂੰ ਜਹਾਜ਼ ਤੇ ਲੈ ਕੇ ਚੱਲੇ ਹੋ। ਤੇ ਹਾਲਾਂਕਿ ਸੰਗੀਤਾ ਭੈਣ ਨੇ ਤੇ ਦਵਿੰਦਰ ਜੀ ਨੇ ਕੋਈ ਪੈਸਾ ਨਹੀਂ ਲਿਆ ਇਹਨਾਂ ਤੋਂ। ਉਹਨਾਂ ਨੇ ਆਪਦੇ ਕੋਲੋਂ ਟਿਕਟ ਲਾਈ, ਚੰਡੀਗੜ੍ਹੋਂ ਬੰਬੇ ਗਏ, ਬੰਬੇ ਤੋਂ ਟਿਕਟਾਂ ਕਰਾ ਕੇ ਨਾਲ ਇਹਨਾਂ ਦੀ ਨਾਲੇ ਆਪਦੀ ਇੱਥੇ ਸੁਪਨਿਆਂ ਦੇ ਘਰ ਲੈ ਕੇ ਆਏ ਨੇ। ਰਾਤ ਉਹ ਕਰੀਬ 10-11 ਵਜੇ ਸਾਡੇ ਕੋਲੇ ਪਹੁੰਚੇ ਇੱਥੇ। ਤੇ ਅੱਜ ਤੁਸੀਂ ਦੇਖੋ ਕਿੱਦਾਂ ਦੇ ਹਾਲਾਤ ਨੇ, ਸਾਡਾ ਸਮਾਜ ਕਿੱਦਾਂ ਦਾ ਹੋ ਰਿਹਾ। ਬੰਬੇ ਵਰਗੇ ਸ਼ਹਿਰ ਦੇ ਵਿੱਚ ਤਾਂ ਪਹਿਲਾਂ ਵੀ ਸੁਣਦੇ ਸੀਗੇ ਵੀ ਐਸਾ ਕੁਝ ਹੁੰਦਾ, ਉੱਥੇ ਚੋਰ ਬਹੁਤ ਨੇ, ਉੱਥੇ ਠੱਗ ਬਹੁਤ ਨੇ ਜਿਹੜੇ ਲੁੱਟ ਲੈਂਦੇ ਅਗਿਆਂ ਨੂੰ। ਪਰ ਇੱਕ ਵਿਦੇਸ਼ੀ ਬੰਦਾ ਜਿਹੜਾ ਪੇਸ਼ੈਂਟ ਆ, ਉਹਨੂੰ ਵੀ ਲੁੱਟ ਲਿਆ। ਘੱਟੋ ਘੱਟ ਪੇਸ਼ੈਂਟ ਤੇ ਤਾਂ ਤਰਸ ਕਰਦੇ ਯਾਰ, ਇੰਨੀ ਕੁ ਤਾਂ ਸ਼ਰਮ ਖਾਂਦੇ ਬੰਦੇ ਯਾਰ। ਪਰ ਇਨਸਾਨੀਅਤ ਦੇ ਨਾਂ ਤੇ ਇੱਥੇ ਸਭ ਕੁਝ ਮਿੱਟੀ ਹੋ ਜਾਂਦਾ। ਜਿੱਥੇ ਪੈਸਾ ਚਾਹੀਦਾ ਨਾ, ਪੈਸੇ ਅੱਗੇ ਕੁਝ ਨਹੀਂ ਬਚਦਾ ਫਿਰ। ਇਹਦੀਆਂ ਤਿੰਨ ਬੇਟੀਆਂ ਵਾ, ਇਹਦੀ ਵਾਈਫ ਵੀ ਹੈਗੀ ਆ ਉੱਥੇ, ਹਨਾ। ਤੇ ਇਹ ਵੀਰ ਸਿਓਰਾ ਲਿਓਨੀ ਨਾਂ ਦੇ ਕਿਸੇ ਕਸਬੇ 'ਚ ਉੱਥੇ ਵੈਸਟ ਅਫਰੀਕਾ ਦੇ ਵਿੱਚ ਰਹਿੰਦਾ, ਸਿਓਰਾ ਲਿਓਨੀ ਨਾਂ ਤੇ। ਤੇ ਉੱਥੇ ਰਹਿੰਦਾ, ਮਾਂ ਬਾਪ ਵੀ ਇਹਦੇ ਉੱਥੇ ਆ, ਜਿੰਦਾ ਨੇ, ਮੰਮੀ ਪਾਪਾ ਵੀ ਇਹਦੇ ਹੈਗੇ ਨੇ। ਭਰਾ ਇਹਦਾ ਯੂਕੇ ਰਹਿੰਦਾ, ਸਾਰੇ ਪੈਸੇ ਉਹਨੇ ਭੇਜੇ ਇਹਨੂੰ। ਤੇ ਅੱਜ ਇਹ ਵੀਰ ਸੁਪਨਿਆਂ ਦੇ ਘਰ ਪਹੁੰਚ ਗਿਆ ਇੱਥੇ ਆਪਣੇ ਕੋਲੇ। ਤੇ ਵਾਹਿਗੁਰੂ ਕਿਰਪਾ ਕਰਨ, ਅੰਸ਼ੁਮਨ ਦਾ ਜਿਹੜਾ ਟ੍ਰੀਟਮੈਂਟ ਆ ਉਹ ਇੱਥੇ ਹੁਣ ਸ਼ੁਰੂ ਹੋਵੇ ਤੇ ਇਹਦੀ ਲੱਤ ਕਿਸੇ ਤਰੀਕੇ ਬਚ ਜਾਵੇ। ਅਸੀਂ ਪੂਰੀ 100% ਕੋਸ਼ਿਸ਼ ਕਰਾਂਗੇ ਵੀ ਇਹ ਵੀਰ ਦੀ ਲੱਤ ਆ ਜਿਹੜੀ ਉਹ ਬਚ ਜਾਵੇ, ਕਿਉਂਕਿ 7 ਲੱਖ ਰੁਪਈਆ ਪਤਾ ਨਹੀਂ ਉਹ ਕਾਹਦਾ ਮੰਗਦੇ ਸੀਗੇ ਵੀ ਇਹਨੂੰ ਲੁੱਟਣ ਤੇ ਹੋਏ ਹੋਏ ਸੀਗੇ। ਹੁਣ ਇਹਦੀ ਪਹਿਲਾਂ ਤਾਂ ਡਰੈਸਿੰਗ ਕਰ ਕਰਕੇ, ਸਾਫ਼ ਕਰਕੇ ਪਹਿਲਾਂ ਤਾਂ ਇਹਨੂੰ ਜ਼ਖਮ ਨੂੰ ਸੁਕਾਉਣ ਦੀ ਲੋੜ ਆ, ਹਨਾ। ਫਿਰ ਜਿਹੜੀ ਇਹਦੀ ਐਕਸਰੇ ਕਰਾ ਕੇ, ਐਕਸਰੇ ਹੋ ਗਿਆ ਜੀ ਇਹਨਾਂ ਦਾ?
ਹਾਂਜੀ ਡਾਕਟਰ ਸਾਹਿਬ, ਇਹ ਸਾਡੇ ਡਾਕਟਰ ਹੈਪੀ ਜੀ ਨੇ ਜੀ, ਇਹਨਾਂ ਤੋਂ ਆਪਾਂ ਸਾਰੀ ਡਿਟੇਲ ਲੈਂਦੇ ਹਾਂ। ਡਾਕਟਰ ਸਾਹਿਬ, ਕੀ ਹੋਇਆ ਸੀ ਇਹਨਾਂ ਨੂੰ ਪਹਿਲਾਂ?
ਇਹਨਾਂ ਦਾ 13 ਅਗਸਤ 2024 ਚ ਐਕਸੀਡੈਂਟ ਕਰਕੇ ਆਹ ਬੋਨ ਟੁੱਟੀ ਸੀ, ਜਿੱਥੇ ਇੱਥੇ ਇੱਕ ਇੰਪਲਾਂਟ ਪਾਇਆ ਗਿਆ ਸੀ, ਇੱਕ ਇੱਥੇ ਇੰਪਲਾਂਟ ਪਾਇਆ ਗਿਆ ਸੀਗਾ।
ਇੱਕ ਇੱਥੋਂ ਟੁੱਟੀ ਹੋਈ ਆ? ਦੋ ਥਾਵਾਂ ਤੋਂ?
ਹਾਂਜੀ, ਇੱਕ ਆ ਜਗ੍ਹਾ ਤੋਂ, ਇੱਕ ਆ ਹੈ।
ਹਾਂ, ਤਿੰਨ ਚਾਰ ਥਾਵਾਂ ਤੋਂ ਟੁੱਟੀ ਹੋਈ ਆ।
ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਫੀਵਰ ਆਉਣ ਲੱਗ ਗਿਆ 4 ਤੋਂ 5 ਹਫ਼ਤਿਆਂ ਬਾਅਦ, ਜਿਹਦੇ ਕਰਕੇ ਉਹਨਾਂ ਨੇ ਆਹ ਇੰਪਲਾਂਟ ਕੱਢਤਾ ਸੀ। ਇੱਥੋਂ ਪਸ ਆਉਣ ਲੱਗ ਗਈ, ਇਹ ਇੰਪਲਾਂਟ ਕੱਢਤਾ ਉਹਨਾਂ ਨੇ। ਇਹ ਇੰਪਲਾਂਟ ਕੱਢਣ ਤੋਂ ਬਾਅਦ ਉਹਨਾਂ ਨੇ ਫਿਰ ਇਹ ਮੁੰਬਈ ਆ ਗਏ ਆਪਣੇ ਕੋਲ। ਮੁੰਬਈ ਉੱਥੇ ਇਹਨਾਂ ਦੀ ਡਰੈਸਿੰਗ ਹੋਈ ਹੈ, ਉਹਨਾਂ ਨੇ ਬੈਕ ਮਸ਼ੀਨ ਲਾਈ ਹੈ ਕਿ ਪਸ ਨੂੰ ਬਾਹਰ ਕੱਢਣ ਲਈ। ਤੇ ਹੁਣ ਜਦੋਂ ਆਪਣੇ ਕੋਲ ਆਇਆ ਤਾਂ ਉਹ ਨਾ ਬੈਕ ਮਸ਼ੀਨ ਹੈ ਹੁਣ ਤੇ ਆਹ ਐਕਸਰੇ।
ਹੁਣ ਤੁਸੀਂ ਦੇਖੋ ਜੀ, ਵੀਰ ਦੀ ਇੱਕ ਤਾਂ ਆਹ ਦੋ ਥਾਵਾਂ ਤੋਂ ਹੱਡੀ ਟੁੱਟੀ ਹੋਈ ਆ ਨਾ, ਤੇ ਆਹ ਹੱਡੀਆਂ ਦੋਨੇ ਹੀ ਟੁੱਟੀਆਂ ਹੋਈਆਂ, ਆਹ ਵੀ ਹੱਡੀ ਟੁੱਟੀ ਹੋਈ, ਆਹ ਵੀ ਟੁੱਟੀ ਹੋਈ ਆ। ਮਤਲਬ ਚਾਰ ਟੋਟੇ ਹੱਡੀਆਂ ਦੇ ਹੋਏ ਹੋਏ ਆ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਆਹ ਪਲਾਂਟ ਉਹਨਾਂ ਨੇ ਕੱਢਤਾ ਜਦੋਂ ਇਨਫੈਕਸ਼ਨ ਜ਼ਿਆਦਾ ਹੋ ਗਈ। ਇਹਨਾਂ ਕੋਲ ਰਿਕਾਰਡ ਆ ਜਿਹੜਾ ਉਹ ਹਸਪੀਟਲ ਦੀ ਫਾਈਲ ਆ ਜੀ ਸਰ?
ਹਾਂਜੀ, ਫਾਈਲ।
ਇਹ ਹਸਪੀਟਲ ਦੀ ਫਾਈਲ ਆ ਜੀ। ਆਹ ਹਸਪੀਟਲ ਆ ਜੀ, ਸ਼ਾਇਦ ਮੈਨੂੰ ਬੋਲਣ 'ਚ ਸ਼ਾਇਦ ਸਹੀ ਸਹੀ ਤਰੀਕੇ ਨਾਲ ਨਾਮ ਬੋਲਿਆ ਗਿਆ ਹੋਵੇ। ਵਾਕਹਾਰਟ ਹਸਪੀਟਲ ਆ ਜੀ, ਨਿਊ ਏਜ ਲਾਈਫ ਵਿਨਸ। ਤੇ ਇਹ ਹਸਪਤਾਲ ਦਾ ਨਾਂ, ਜਿਨ੍ਹਾਂ ਨੇ 25 ਲੱਖ ਰੁਪਏ ਵਿਨ ਕਰ ਲਿਆ। ਲਾਈਫ ਤਾਂ ਵਿਨ ਨਹੀਂ ਹੋਈਗੀ, ਲਾਈਫ ਤਾਂ ਨਹੀਂ ਜਿੱਤੀ ਉਹਨਾਂ ਨੇ, ਇਸ ਬੰਦੇ ਦਾ 25 ਲੱਖ ਰੁਪਇਆ ਖਾ ਲਿਆ ਉਹਨਾਂ ਨੇ। ਤੇ ਇਸ ਹਸਪੀਟਲ ਦੇ ਵਿੱਚ ਇੱਕ ਦੋ ਹਫ਼ਤੇ ਹਸਪੀਟਲ 'ਚ ਰਹਿੰਦਾ ਤੇ ਬਾਕੀ ਜਿਹੜੇ ਦਿਨ ਆ ਉਹ ਇਹ ਗੈਸਟ ਹਾਊਸ ਦੇ ਵਿੱਚ ਬਤੀਤ ਕਰਦਾ ਆ। ਜਿਹੜੇ ਉਹਨਾਂ ਨੇ ਇਹਨਾਂ ਦੇ ਬਲੱਡ ਦੇ ਟੈਸਟ ਟੁਸਟ ਕੀਤੇ ਹੋਏ ਆ, ਇਹ ਸਾਰੇ ਉਹ ਟੈਸਟ ਦੀਆਂ ਰਿਪੋਰਟਾਂ। ਵੱਧ ਤੋਂ ਵੱਧ 5-7 ਹਜ਼ਾਰ ਰੁਪਏ ਦੇ ਟੈਸਟ ਹੋਣਗੇ ਸਾਰੇ ਦੇ ਸਾਰੇ, ਜੇ ਆਪਾਂ ਲੈਬ ਤੋਂ ਆਪਾਂ ਟੈਸਟ ਕਰਵਾਉਨੇ ਆ ਤਾਂ ਬਲੱਡ ਦੇ ਟੈਸਟ ਸੈਂਪਲ ਨੇ। ਕੋਈ ਇਹਨਾਂ ਦੀ MRI ਆ, ਕੁਛ ਇਸ ਦਾ ਮੇਜਰ?
ਇਹ ਕੁਝ ਨਹੀਂ।
ਕੁਛ ਨਹੀਂ ਕੀਤਾ ਉਹਨਾਂ ਨੇ, ਹਨਾ?
ਨਹੀਂ ਜੀ।
ਜਿਹੜਾ ਮਹਿੰਗਾ ਟੈਸਟ ਹੋਵੇ, ਕੋਈ ਨਹੀਂ ਹੋਇਆ ਏਦਾਂ ਦਾ, ਤੇ ਨਾਰਮਲ ਟੈਸਟ ਹੋਇਆ।
ਨਹੀਂ, ਬਸ ਐਕਸਰੇ।
ਦੇਖੋ, ਜਾਂ ਤਾਂ ਕੋਈ ਮੇਜਰ ਸਰਜਰੀ ਹੋਈ ਹੋਵੇ ਵੱਡੀ ਕੋਈ, ਤਾਂ ਵੀ ਕਹੀਏ ਵੀ ਕੋਈ ਸਰਜਰੀ ਕੀਤੀ ਹੋਵੇ, ਉਹ ਵੀ ਉਵੇਂ ਹੀ ਹੈ। ਬਸ ਸਿਰਫ ਇੱਕ ਪੈਚ ਵਾਲੀ ਮਸ਼ੀਨ ਲਾਈ ਸੀ। ਜਿਹੜੀ ਆ ਮਸ਼ੀਨ ਲੱਗੀ ਹੋਈ ਹੈ ਨਾ, ਇਹ ਰੈਂਟ ਤੇ ਮਿਲਦੀ ਹੈ ਮਸ਼ੀਨ, ਕਿਰਾਏ ਤੇ। ਉਹ ਵੀ ਜਿੱਦਣ ਇਹ ਇੱਥੇ ਆਇਆ ਵਾਪਸ, ਉਹ ਵੀ ਲਾਹ ਲਈ ਉਹਨਾਂ ਨੇ ਮਸ਼ੀਨ ਉੱਥੇ ਹੀ। ਇਹਦੇ ਕੀ ਕਰਦੀ ਹੈ ਮਸ਼ੀਨ? ਅੰਦਰੋਂ ਸੱਕ ਕਰਦੀ ਹੈ, ਖਿੱਚਦੀ ਆ, ਜਿਹੜੀ ਅੰਦਰ ਪਸ ਹੁੰਦੀ ਆ ਉਹਨੂੰ ਬਾਹਰ ਕੱਢੀ ਜਾਂਦੇ ਖਿੱਚ ਖਿੱਚ ਕੇ। ਉਹ ਮਸ਼ੀਨ 'ਚ ਡੱਬਾ ਜਿਹਾ ਉਹਦਾ ਭਰ ਜਾਂਦਾ, ਫਿਰ ਉਹਨੂੰ ਖਾਲੀ ਕਰ ਦਿੰਦੇ ਆ, ਫਿਰ ਦੁਬਾਰਾ ਉਹ ਕੰਮ ਕਰੀ ਜਾਂਦੇ। ਉਹ ਇੱਥੇ ਵੀ ਸਾਡੇ ਰੈਂਟ ਤੇ ਮਸ਼ੀਨਾਂ ਦਿੰਦੇ ਆ ਹਸਪੀਟਲਾਂ 'ਚ ਵੱਡਿਆਂ ਦੇ ਵਿੱਚ, ਤੇ ਉਹ ਮਸ਼ੀਨ ਲਾਈ ਹੋਈ ਸੀ ਤੇ ਇੰਨੇ ਦੇ ਵਿੱਚ ਹੀ ਉਹਨਾਂ ਨੇ 25 ਲੱਖ ਰੁਪਏ ਦਾ ਮਿੱਟੀ ਕਰਤਾ। 25 ਲੱਖ ਦੇ ਵਿੱਚੋਂ ਸਿਰਫ 25,000 ਰੁਪਏ ਬਚਿਆ ਇਸ ਬੰਦੇ ਕੋਲੇ। ਤੇ ਕੱਲ ਰਾਤ ਜਦੋਂ ਸੰਗੀਤਾ ਭੈਣ ਤੇ ਦਵਿੰਦਰ ਵੀਰਾ ਲੈ ਕੇ ਆਏ ਨੇ, ਤੇ ਇਸ ਵੀਰ ਦੀ ਮਤਲਬ ਜੇਬ ਦੇ ਵਿੱਚ ਸਿਰਫ ਉਹ 25,000 ਰੁਪਇਆ ਸੀ। ਤੇ ਡਾਕਟਰ ਸਾਹਿਬ, ਇਹਨਾਂ ਦਾ ਮਤਲਬ ਜਿਵੇਂ ਟ੍ਰੀਟਮੈਂਟ ਤੁਸੀਂ ਦੱਸਦੇ ਹੋ, ਕੋਈ ਹੋਰ ਉਹਨਾਂ ਨੇ ਕੋਈ ਇੱਥੇ ਆਏ ਤੋਂ ਸਰਜਰੀ ਕੀਤੀ ਕੋਈ ਇਹਨਾਂ ਨੇ?
ਨਹੀਂ, ਸਰਜਰੀ ਇੱਥੇ ਕੋਈ ਨਹੀਂ ਹੋਈ ਹੈ, ਬਸ ਉਹਨਾਂ ਨੇ ਸਫਾਈ ਕੀਤੀ ਹੈ ਤੇ ਮਸ਼ੀਨ ਲਾਈ ਹੈ ਜੀ।
ਬਸ ਸਿਰਫ ਮਸ਼ੀਨ ਲਾਈ ਹੈ ਬਸ?
ਹਾਂਜੀ।
ਹੋਰ ਕੋਈ ਉਹਨਾਂ ਕੋਈ ਰਿਕਾਰਡ ਨਹੀਂ ਹੈਗਾ ਵੀ ਇਹਨੇ ਸਰਜਰੀ ਕੀਤੀ ਹੋਵੇ ਜਾਂ?
ਨਹੀਂ, ਸਰਜਰੀ ਕੋਈ ਨਹੀਂ ਕੋਈ ਸਰਜਰੀ ਪਹਿਲੀ ਉਹਨਾਂ ਨੇ ਇੰਪਲਾਂਟ ਕੱਢ ਕੇ ਭੇਜਿਆ ਸੀਗਾ ਇਹਨਾਂ ਅਫਰੀਕਾ, ਹਾਂਜੀ।
ਉੱਥੇ ਵੈਸਟ ਅਫਰੀਕਾ ਦੇ ਵਿੱਚ ਹੀ? ਓਕੇ।
ਤੇ ਦੇਖੋ, ਇਹ ਡਾਕਟਰ ਸਾਹਿਬ ਵੀ ਸਾਡੇ ਦੱਸਦੇ ਨੇ ਵੀ ਇੱਥੇ ਆਇਆਂ ਦੀ ਕੋਈ ਸਰਜਰੀ ਨਹੀਂ ਹੋਈ ਇਦਾਂ ਦੀ, ਜਿਹਦੇ ਨਾਲ ਆਪਾਂ ਨੂੰ ਇਦਾਂ ਲੱਗ ਸਕੇ ਵੀ ਹਾਂ, ਇਹਨਾਂ ਦਾ ਕੋਈ ਵੱਡਾ ਆਪਰੇਟ ਹੋਇਆ ਵਾ। ਤੇ ਪਰ ਹੁਣ ਤੁਸੀਂ ਸਾਰੇ ਅਰਦਾਸ ਕਰਿਓ, ਦੁਆ ਕਰਿਓ, ਕੋਈ ਅਸੀਸ ਦਿਓ। ਵਿਦੇਸ਼ੀ ਆ ਵੀਰ, ਪੰਜਾਬ ਦੀ ਧਰਤੀ ਤੇ ਪਹੁੰਚ ਗਿਆ ਤੇ ਸੁਪਨਿਆਂ ਦੇ ਘਰ ਪਹੁੰਚ ਗਿਆ ਇਸ ਟਾਈਮ, ਹਨਾ। ਤੇ ਇੱਥੇ ਸੁਪਨਿਆਂ ਦੇ ਹਸਪਤਾਲ ਵਿੱਚ ਦਾਖਲ ਆ ਤੇ ਇੱਥੋਂ ਇਹ ਬਾਈ ਠੀਕ ਇੱਕ ਤਾਂ ਲੈਂਗੁਏਜ ਬਰਡਨ ਆ ਨਾ, ਮੈਨੂੰ ਅੰਗਰੇਜ਼ੀ ਬਾਹਲੀ ਆਉਂਦੀ ਨਹੀਂ ਗੀ, ਪੜ੍ਹਨੀ ਨਹੀਂ, ਬੋਲਣੀ ਨਹੀਂ ਆਉਂਦੀ ਗੀ, ਤੇ ਬਾਈ ਅੰਗਰੇਜ਼ੀ ਚ ਬੋਲਦਾ ਜ਼ਿਆਦਾ ਤੇ ਪਰ ਫਿਰ ਵੀ ਸਾਡੇ ਸਾਰੇ ਸਟਾਫ ਦੇ ਮੈਂਬਰ ਇਹਦੇ ਨਾਲ ਗੱਲ ਕਰ ਲੈਂਦੇ ਨੇ।
How's feel here? You are not afraid or you are better feel?
What do you feel?
I'm better. I'm happy to be here. I'm happy for the NGO.
ਖੁਸ਼ ਹੈ ਇੱਥੇ।
I appreciate so much. I have relief that I will be okay.
Okay, thank you. No problem, don't worry, please. I will try my best.
Okay.
No problem, bro.
Okay. Thank you so much.
ਔਰ ਕਾਲ ਫੈਮਿਲੀ, ਇਹਨੇ ਫੋਨ ਦਿਓ ਕਿੱਥੇ ਦਾ? ਇਹਦੇ ਕੋਲੇ ਇੱਕ ਫੋਨ ਸੀਗਾ ਜੀ, ਇਹ ਉਹ ਫੋਨ ਤੋਂ ਆਪਣੀ ਬੇਟੀਆਂ ਦੇ ਨਾਲ ਗੱਲ ਕਰਦਾ, ਆਪਣੀ ਵਾਈਫ ਦੇ ਨਾਲ ਵੀ ਗੱਲ ਕਰ ਲੈਂਦਾ ਰੋਜ਼। ਉਹ ਵੀ ਵਿਚਾਰੇ ਇਹਨੂੰ ਵਾਪਸ ਸੱਦ ਰਹੇ ਆ, ਉਹ ਵੀ ਕਹਿ ਰਹੇ ਆ ਵੀ ਤੂੰ ਵਾਪਸ ਆ ਜਾ ਮੁੜਿਆ ਇੱਥੇ, ਹਨਾ। ਹੁਣ ਤੁਸੀਂ ਸੋਚ ਕੇ ਦੇਖੋ ਵੀ ਸਾਰਾ ਪੈਸਾ ਵੀ ਖਰਾਬ ਕਰ ਲਿਆ ਤੇ ਕੋਲੇ ਟਿਕਟ ਜੋਗੇ ਪੈਸੇ ਰਹਿ ਗਏ ਆ। ਹੁਣ ਇਹ ਵਿਚਾਰਾ ਵਾਪਸ ਜਾਣ ਜੋਗਾ ਵੀ ਨਹੀਂ, ਉੱਥੇ ਪਿਆ ਬਸ ਇੱਕ ਰਿਕੁਐਸਟ ਕਰ ਰਿਹਾ ਸੀ ਵੀ ਮੇਰਾ ਕਿਸੇ ਤਰੀਕੇ ਟ੍ਰੀਟਮੈਂਟ ਕਰਵਾ ਦਿਓ। ਤੇ ਉਹ ਸਾਰੀਆਂ ਵੀਡੀਓ ਅਸੀਂ ਇਸ ਵੀਡੀਓ ਦੇ ਨਾਲ ਜੋੜੀਆਂ ਹੋਈਆਂ ਵਾ, ਤੁਸੀਂ ਸਾਰੇ ਪੂਰੀ ਵੀਡੀਓ ਜ਼ਰੂਰ ਦੇਖਿਓ। ਇਸ ਤੋਂ ਬਾਅਦ ਵਿੱਚ ਜਿਹੜੀਆਂ ਵੀਰੇ ਨਾਲ ਗੱਲਾਂ ਹੋਈਆਂ ਸੀ ਉੱਥੇ, ਜਾਂ ਜਿਹੜੀਆਂ ਨੇ ਵੀਰੇ ਨੇ ਸਾਨੂੰ ਵੀਡੀਓ ਭੇਜੀਆਂ ਸੀਗੀਆਂ, ਜਾਂ ਜਿਹੜੇ ਉੱਥੇ ਹਾਲਾਤ ਸੀ ਵੀਰੇ ਦੇ, ਉਹ ਸਾਰੇ ਪੂਰੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਨਜ਼ਰ ਆਉਣਗੇ। ਤੇ ਹੁਣ
Yeah. So I'm here. I'm here with them. They are so nice with me. They are okay, I think.
Oh, that's good.
Yeah.
That's really, really good.
Namaste.
So what's going on? Hi.
Hi, how are you?
Yeah, not too bad. Thank you. And yourself?
No, don't worry, tension.
Oh, that's so lovely.
Oh, I am try to treatment, best treatment in the charity. I help in the God.
Da os we yu si so, na in dɛn bin put na Priyanka dɛn ɔspitul na Mumbai. So, bɔt we di dɔkta gbengbe we fɔ kam tek kia ɔf mi, bɔt sɔntɛm na Sɔnde i go kam, dɛn go kam pul am naw fɔ klin am, bɔt dɛn nɔ ebul klin am naw. Dɛn jɔs opin am fɔs. You understand?
Okay, for it to get like an air, A little bit of air.
Yeah. Yeah, exactly.
Okay.
Priyanka sister is my sister, Priyanka. You called to Bombay.
Okay.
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 So Don't worry.
Okay.
I am try my team hospital.
Hi, team.
Hi, team.
I'm fine. Thank you all so very much.
Don't worry, no worry.
Hey, pick up di video call ya. A de wit di NGO dɛn bikɔs yɛstade dɛn bin ol mi fon, so a nɔ bin ebul yuz mi fon. So dɛn de tray fɔ kɔl fɔ klarifay mi. Dɛn de go di extra mile.
Yeah, I do appreciate because
Don't worry.
Okay, no problem.
Any time call me, anytime this number call and I call you. Information, your bro.
Okay. Okay.
Dɛn kin de kɔl yu at any time.
What's your name?
Gurpreet.
Yeah, what's your name?
Gurpreet.
Okay. Oh, Gurpreet. Okay. Okay, I'll save that now.
Okay, okay, bro.
I'll save that now. Thank you very much.
See you later. Bye.
I'm coming there anyway. I'll see you later. No worries.
He will come here. He want to come here in March.
Sure, he can.
Okay.
He can.
This, yeah, ਇੱਥੇ ਆਊਗਾ।
He want to come.
Most welcome, most welcome, anytime, most welcome.
Yeah, I'm coming. I have a keloid. I don't know whether, can you see? Can you see this keloid?
Yes, yes, yes. Just treatment.
I want to come and operate.
ਤੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਜੀ ਵੀ ਇਸ ਭਰਾ ਦੇ ਨਾਲ ਕਮਿਊਨੀਕੇਸ਼ਨ ਗੈਪ ਆ ਜਿਹੜਾ, ਉਹਨੂੰ ਵੀ ਅਸੀਂ ਕਿਸੇ ਤਰੀਕੇ ਘਟਾਈਏ। ਇਹਦੇ ਨਾਲ ਜਿੰਨੀਆਂ ਗੱਲਾਂ, ਇਹਨੂੰ ਪੰਜਾਬੀ ਸਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹਦੀ ਅੰਗਰੇਜ਼ੀ ਬੋਲ ਰਹੇ ਹਾਂ ਤੇ ਇਹ ਵੀ ਸਾਡੀ ਭਾਸ਼ਾ ਬੋਲੇ, ਹਨਾ। ਤੇ ਬਾਕੀ ਟ੍ਰੀਟਮੈਂਟ ਲਈ ਤਾਂ ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ, ਇਹ ਪਰਦੇਸੀ ਦੀ ਲੱਤ ਠੀਕ ਹੋ ਜਾਵੇ ਤੇ ਆਪਣੇ ਬੱਚਿਆਂ ਦੇ ਵਿੱਚ ਵਾਪਸ ਜਾਵੇ ਘਰੇ। ਤਿੰਨ ਬੇਟੀਆਂ ਵਾ ਇਹਦੀਆਂ, ਪਰ ਇੰਡੀਆ ਦੇ ਵਿੱਚ ਹੁੰਦਾ ਤਾਂ ਆਪਾਂ ਇਹਨੂੰ ਬੜਾ ਤਰਸ ਸੀ ਨਾ ਵਿਚਾਰੇ ਦੇ ਤਿੰਨ ਬੇਟੀਆਂ, ਮਤਲਬ ਉੱਥੇ ਵਿਚਾਰਾ ਨਹੀਂ ਹੁੰਦਾ ਤਿੰਨ ਬੇਟੀਆਂ ਵਾਲਾ, ਉੱਥੇ ਬੇਟੀਆਂ ਨੂੰ ਤੇ ਬੇਟਿਆਂ ਨੂੰ ਬਰਾਬਰ ਹੀ ਸਮਝਿਆ ਜਾਂਦਾ, ਚਾਹੇ ਉਹ ਕੰਟਰੀਆਂ ਸਾਡੇ ਤੋਂ ਪਿੱਛੇ ਨੇ, ਪਰ ਸਾਡੇ ਇੱਥੇ ਜਦੋਂ ਬੇਟੀ ਦਾ ਨਾਂ ਲੈਂਦੇ ਆ, ਉੱਥੇ ਬੰਦੇ ਦਾ ਮੂੰਹ ਇਦਾਂ ਦਾ ਹੋ ਜਾਂਦਾ ਅਫਸੋਸ ਵਾਲਾ ਵੀ ਇਹਦੇ ਤਾਂ ਵਿਚਾਰੇ ਦੇ ਤਿੰਨ ਬੇਟੀਆਂ ਵੀ ਆ। ਪਰ ਇਸ ਬੰਦੇ ਲਈ ਸਿਰਫ ਇੰਨੀ ਅਰਦਾਸ ਦੀ ਲੋੜ ਆ, ਇੰਨੀ ਦੁਆ ਦੀ ਲੋੜ ਆ ਵੀ ਇਹ ਠੀਕ ਹੋ ਕੇ ਜਾਵੇ ਵਾਪਸ। ਆਪਣੇ ਵਾਸਤੇ ਵੀ ਇੱਕ ਮਾਣ ਵਾਲੀ ਗੱਲ ਹੋਊਗੀ, ਕਿਉਂਕਿ ਜਿੰਨੀ ਆਪਾਂ ਇੱਥੇ ਆਏ ਨਾ ਇਹਦੇ ਨਾਲ ਮਾੜਾ ਕੀਤਾ ਵਾ, ਉਹਦੀ ਭਰਪਾਈ ਇਹੀ ਆ ਵੀ ਜੇ ਇੱਥੋਂ ਠੀਕ ਹੋ ਕੇ ਜਾਵੇ ਤਾਂ ਹੀ ਸਾਡੀ ਇੱਜ਼ਤ ਆ ਜਿਹੜੀ ਉਹ ਵਾਪਸ ਬਚਦੀ ਆ। ਨਹੀਂ ਤਾਂ ਇਹ ਬੰਦੇ ਦਾ ਐਕਸਪੀਰੀਅੰਸ ਜਿਹੜਾ ਇੰਡੀਆ ਦੇ ਨਾਲ ਰਿਹਾ, ਇੱਥੇ ਭਾਰਤ ਦੇ ਨਾਲ ਰਿਹਾ, ਇਹਦਾ ਐਕਸਪੀਰੀਅੰਸ ਉਹ ਬੜਾ ਮਾੜਾ ਰਿਹਾ। ਸ਼ਾਇਦ ਇਹ ਜ਼ਿੰਦਗੀ 'ਚ ਕਦੇ ਇੰਡੀਆ ਵੱਲ ਨੂੰ ਮੂੰਹ ਨਾ ਕਰੇ ਤੇ ਇਹ ਕਦੇ ਵੀ ਕਿਸੇ ਨੂੰ ਰਿਕਮੈਂਡ ਵੀ ਨਹੀਂ ਕਰੂਗਾ ਵੀ ਤੁਸੀਂ ਇੰਡੀਆ ਜਾਇਓ। ਟ੍ਰੀਟਮੈਂਟ ਲਈ ਤਾਂ ਖਾਸ ਕਰਕੇ ਨਹੀਂ ਜਾਣ ਨੂੰ, ਇਹ ਕਹੂਗਾ ਵੀ ਉੱਥੇ ਤਾਂ ਲੁੱਟ ਲੈਂਦੇ ਆ ਲੋਕ, ਹਨਾ। ਪਰ ਇੱਥੋਂ ਇਹ ਇੱਕ ਚੰਗਾ ਸੁਨੇਹਾ ਲੈ ਕੇ ਜਾਵੇ, ਇੱਥੋਂ ਇੱਕ ਚੰਗੀਆਂ ਯਾਦਾਂ ਲੈ ਕੇ ਜਾਵੇ। ਇਹ ਪਲੀਜ਼ ਸਾਰੇ ਅਰਦਾਸ ਕਰਿਓ, ਬਾਬਾ ਜੀ ਸਾਨੂੰ ਸੁਮੱਤ ਬੁੱਧੀ ਬਖਸ਼ਣ, ਸਾਡੀ ਟੀਮ ਨੂੰ ਸੁਮੱਤ ਬੁੱਧੀ ਬਖਸ਼ਣ, ਹਿੰਮਤ ਬਖਸ਼ਣ, ਅਸੀਂ ਇਸ ਪਰਦੇਸੀ ਵੀਰ ਦੀ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
Yeah, how are you? The accident, to be start with, I came from Sierra Leone, but not South Africa, it's West Africa, Sierra Leone.
Yes. We don't have.
I have this accident since July 27 in my country, Sierra Leone.
But I try to mend this accident. I don't have finances to do that. So I have some of my relatives who assist me to come to Mumbai. So they assist me for the flight and came. I went to the, because one of my brother Googled this hospital on the website, nobody hospital, call them and tell them about my leg. So we book a flight. I came since the 14th of December. I came in Mumbai. So the hospital arranged taxi for me, pick me up in the airport, direct to the hospital. So I spent almost 2 weeks in the hospital. But the funding is my problem. They call for too much finance, finance, finance. I can't afford anymore. So I decided to move from the hospital. The hospital tried to find a cheap guest house for me around. So I went to the guest house. Still, I'm in the guest house, spend still money. I even have some debt in the guest house. I can't afford anything. So that's why I'm asking for a help to any charity organization, NGO to help me to fix my foot. I have three girls in my country. They check on me every day. They call me, video call. "Dad, when are you coming? Dad, what's going on?" I just said to them that I'm coming very soon. Just wait for me. I'm trying. Because the country I came from is a less privileged country. We are really, really suffering in that country, Sierra Leone. So that's my story for now.
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਹੀ ਕਮਾਲ ਦੀ ਵੀਡੀਓ ਸੀ। ਬਹੁਤ ਹੀ ਇਹਦੇ ਅੰਦਰ ਇਮੋਸ਼ਨ ਜੁੜੇ ਹੋਏ ਸੀ ਵੀਡੀਓ ਦੇ ਅੰਦਰ ਕਿ ਇੱਕ ਵੈਸਟ ਅਫਰੀਕਾ ਦਾ ਜਿਹੜਾ ਬੰਦਾ ਹੈ, ਉਹ ਇਲਾਜ ਕਰਵਾਉਣ ਵਾਸਤੇ ਜਦੋਂ ਮੁੰਬਈ ਦੇ ਹਸਪੀਟਲ ਦੇ ਅੰਦਰ ਜਾਂਦਾ ਹੈ ਤੇ ਮੁੰਬਈ ਦਾ ਜਿਹੜਾ ਪ੍ਰਾਈਵੇਟ ਹਸਪੀਟਲ ਹੈ, ਅਸੀਂ ਬਹੁਤ ਅੱਛੀ ਤਰ੍ਹਾਂ ਜਾਣਦੇ ਹਾਂ, ਜਿੰਨੇ ਵੀ ਪ੍ਰਾਈਵੇਟ ਹਸਪੀਟਲ ਹੁੰਦੇ ਨੇ, ਉਹਨਾਂ ਦੇ ਜਿਹੜੇ ਚਾਰਜਿਸ ਹੁੰਦੇ ਨੇ, ਬਹੁਤ ਜ਼ਿਆਦਾ ਹੁੰਦੇ ਨੇ। ਤੇ ਉਹ ਜਿਹੜਾ ਵੈਸਟ ਅਫਰੀਕਾ ਦਾ ਬੰਦਾ ਸੀ, ਉਸ ਵਿਚਾਰੇ ਨੂੰ ਲੁੱਟਿਆ ਗਿਆ। ਚੰਦ ਇੱਕ ਪੈਸੇ ਉਹਦੇ ਕੋਲ ਸੀ ਤੇ ਉਹਦਾ ਜਿਹੜਾ ਇਲਾਜ ਹੈ, ਉਹ ਵੀ ਪ੍ਰੋਪਰ ਨਹੀਂ ਉਹਦਾ ਹੋਇਆ। ਉਹਦਾ ਜਿਹੜਾ ਜ਼ਖਮ ਸੀ, ਉਹ ਮਜ਼ੀਦ ਖਰਾਬ ਹੋਇਆ। ਤੇ ਫੇਰ ਕੀ ਹੋਇਆ? ਇੱਕ ਸਿੱਖ ਦੀ ਜਦੋਂ ਨਜ਼ਰ ਪੈਂਦੀ ਏ ਕਿ ਇਸ ਬੰਦੇ ਨੂੰ ਜ਼ਰੂਰਤ ਏ, ਇਹ ਜ਼ਰੂਰਤਮੰਦ ਏ, ਤੇ ਸਿੱਖ ਸਰਦਾਰ ਉਹਨੂੰ ਫਿਰ ਉਂਝ ਨਹੀਂ ਛੱਡਦੇ। ਇੰਜ ਹੀ ਹੋਇਆ। ਫਿਰ ਉਹ ਸੇਵਾ ਸੈਂਟਰ ਦੇ ਅੰਦਰ ਆਏ, ਸਿੱਖ ਸਰਦਾਰ ਉਹਨੂੰ ਲੈ ਕੇ ਆਏ ਤੇ ਉਹਦਾ ਪ੍ਰੋਪਰ ਇਲਾਜ ਕਰਵਾਇਆ। ਉਹੀ ਕਹਿੰਦੇ ਨੇ, ਇੱਕ ਤਰਫ ਅਗਰ ਲੁੱਟਣ ਵਾਲੇ ਨੇ ਤੇ ਦੂਸਰੀ ਤਰਫ ਬਚਾਉਣ ਵਾਲੇ ਵੀ ਨੇ, ਸੇਵਾ ਕਰਨ ਵਾਲੇ ਵੀ ਨੇ। ਯਾਰ, ਬਹੁਤ ਵੱਡੀ ਗੱਲ ਏ ਕਿ ਗੈਰ ਮੁਲਕੀ ਬੰਦੇ ਦਾ ਇਲਾਜ ਕਰਵਾਉਣਾ, ਜਿਹੜਾ ਤੁਹਾਡੇ ਦੇਸ਼ ਦਾ ਵੀ ਨਹੀਂ ਹੈਗਾ, ਜਿਹੜਾ ਪੰਜਾਬ ਦਾ ਵੀ ਨਹੀਂ ਹੈਗਾ, ਜਿਹੜਾ ਤੁਹਾਡੇ ਰਿਲੀਜਨ ਦਾ ਵੀ ਨਹੀਂ ਹੈਗਾ। ਸਿੱਖ ਸਰਦਾਰ ਹਰ ਉਸ ਇਨਸਾਨ ਦੀ ਮਦਦ ਕਰ ਰਹੇ ਨੇ, ਹਰ ਉਸ ਇਨਸਾਨ ਦੀ ਹੈਲਪ ਕਰ ਰਹੇ ਨੇ, ਹਰ ਉਸ ਇਨਸਾਨ ਦੀ ਸੇਵਾ ਕਰ ਰਹੇ ਨੇ ਜਿਹੜਾ ਮੁਸ਼ਕਲ ਦੇ ਵਿੱਚ ਹੈ, ਜਿਹਦੇ ਤੇ ਮੁਸ਼ਕਲ ਟਾਈਮ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ